ਭਾਈ ਜੱਸਾ ਸਿੰਘ ਆਹਲੂਵਾਲੀਏ ਦੀ। ਜੱਸਾ ਸਿੰਘ ਆਹਲੂਵਾਲੀਆ ਉਸ ਵੇਲੇ ਬੱਚਾ ਭਰਤੀ ਹੋਇਆ ਸੀ ਪੰਥ ਵਿੱਚ। ਇਹ ਘੋੜਿਆਂ ਦਾ ਦਾਣਾ ਵਰਤਾਉਣ ਦਾ ਪਹਿਰੇਦਾਰ ਸੀ। ਜ਼ਿਕਰ ਮਿਲਦਾ ਹੈ ਇਤਿਹਾਸ ਵਿੱਚੋਂ ਕਿ ਸਰਦਾਰ ਬਾਘ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਇਹਦਾ ਨਾਮ ਰੱਖਿਆ ਗਿਆ ਜੱਸਾ ਸਿੰਘ। ਆਖਦੇ ਨੇ ਛੋਟੀ ਉਮਰੇ ਸੀ ਹਲੇ ਬੱਚਾ ਕਿ ਇੱਕ ਜੰਗ ਯੁੱਧ ਦੌਰਾਨ ਸਤਾਰਾਂ ਸੌ ਬਾਈ ਈਸਵੀ ਦੇ ਵਿੱਚ ਸਰਦਾਰ ਬਾਘ ਸਿੰਘ ਚੜ੍ਹਾਈ ਕਰ ਜਾਂਦੇ ਨੇ। ਤਦੋਂ ਇਹਨਾਂ ਦੇ ਮਾਮਾ ਸ਼੍ਰੀ, ਉਹਨਾਂ ਦਾ ਨਾਮ ਵੀ ਸਰਦਾਰ ਬਾਘ ਸਿੰਘ ਸੀ, ਉਹ ਜਲੰਧਰ ਲੈ ਆਉਂਦੇ ਨੇ ਤੇ ਉੱਥੇ ਇਹਨਾਂ ਦੀ ਪਰਵਰਿਸ਼ ਹੁੰਦੀ ਹੈ। ਤੇ ਉਸ ਪਰਵਰਿਸ਼ ਦੌਰਾਨ ਇਹਨਾਂ ਦਾ ਮਿਲਾਪ ਹੁੰਦਾ ਹੈ ਨਵਾਬ ਕਪੂਰ ਸਿੰਘ ਦੇ ਜਥੇ ਨਾਲ, ਸਿੰਘਾਂ ਦੇ ਜਥੇ ਨਾਲ। ਛੋਟੇ ਹੁੰਦਿਆਂ ਤੋਂ ਹੀ ਇਹਨਾਂ ਦੀ ਮਾਤਾ ਸ਼੍ਰੀ ਇਹਨਾਂ ਦੇ ਨਾਲ ਸੇਵਾ ਨਿਭਾਉਂਦੇ ਸਨ ਗੁਰੂ ਘਰ ਦੀ, ਤੇ ਜ਼ੁਬਾਨੀ ਕੰਠ ਇਹਨਾਂ ਨੂੰ ਆਸਾ ਜੀ ਕੀ ਵਾਰ ਸੀ। ਨਿਤ ਪ੍ਰੇਮ ਵਿੱਚ ਭਿੱਜ ਕੇ ਮਾਂ ਪੁੱਤ ਨੇ ਕੀਰਤਨ ਕਰਨਾ ਸਾਹਿਬ ਜੀ ਦੀ ਅੰਮ੍ਰਿਤਮਈ ਗੁਰਬਾਣੀ ਦਾ। ਇੰਨਾ ਹਿਰਦਾ ਭਿੱਜ ਜਾਣਾ ਤੇ ਇੱਕੋ ਮੰਗ ਮੰਗਣੀ ਮਾਂ ਨੇ, ਦਾਨੀ ਨੇ ਆਖਣਾ, ਹੇ ਦਾਤਿਆ, ਮੇਰਾ ਇੱਕੋ ਇੱਕ ਚਾਅ ਹੈ ਦਿਲ ਦਾ ਕਿ ਮੇਰਾ ਪੁੱਤ ਖਾਲਸਾ ਪੰਥ ਦੇ ਵਿੱਚ ਭਰਤੀ ਹੋ ਜਾਵੇ, ਖਾਲਸਾ ਫੌਜਾਂ ਵਿੱਚ ਭਰਤੀ ਹੋ ਜਾਵੇ। ਆਖਦੇ ਨੇ ਮਾਤਾ ਸੁੰਦਰ ਕੌਰ ਜੀ ਦੇ ਦਰਸ਼ਨ ਦੀਦਾਰਿਆਂ ਨੂੰ ਇੱਕ ਦਿਨ ਮਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਨਾਲ ਲੈ ਕੇ ਦਰਸ਼ਨ ਕਰਨ ਗਈ ਦਿੱਲੀ ਦੀ ਧਰਤੀ। ਜਾ ਬੇਨਤੀ ਕੀਤੀ, ਅਰਜ਼ ਕੀਤੀ। ਮਾਤਾ ਸੁੰਦਰ ਕੌਰ ਜੀ ਨੇ ਬੇਨਤੀ ਹੁਕਮ ਕੀਤਾ ਕਿ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਚਲੇ ਜਾਓ, ਉੱਥੇ ਭਾਈ ਮਨੀ ਸਿੰਘ ਹਨ, ਉਹਨਾਂ ਨੂੰ ਕਹਿ ਦੇਣਾ ਉਥੋਂ ਦੀ ਸੇਵਾ ਦਾ ਪ੍ਰਬੰਧ ਤੁਹਾਨੂੰ ਸੌਂਪਣਗੇ। ਆਖਦੇ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੀ ਮਾਤਾ ਦੇ ਨਾਲ ਛੋਟੀ ਉਮਰੇ ਸ਼੍ਰੀ ਦਰਬਾਰ ਸਾਹਿਬ ਚੱਲ ਕੇ ਆਉਂਦੇ ਨੇ। ਬੜੀ ਅੰਦਰੋਂ ਭਾਵਨਾ ਹੈ, ਸ਼ਰਧਾ ਹੈ, ਮਾਂ ਅਰਦਾਸਾਂ ਕਰਦੀ ਹੈ ਕਿ ਮੈਂ ਮਾਂ ਸੁੰਦਰ ਕੌਰ ਜੀ ਨੂੰ ਕਹਿ ਤਾਂ ਚੁੱਕੀ ਹਾਂ ਕਿ ਮੇਰਾ ਪੁੱਤ ਖਾਲਸਾ ਫੌਜ ਵਿੱਚ ਭਰਤੀ ਹੋ ਜਾਵੇ, ਪਰ ਇਹਦੀ ਉਮਰ ਬੜੀ ਨਿੱਕੜੀ ਹੈ, ਇਹ ਬਾਲ ਹੈ, ਪਤਾ ਨਹੀਂ ਇਹਦਾ ਚਿੱਤ ਲੱਗੇਗਾ ਕਿ ਨਹੀਂ ਲੱਗੇਗਾ।
ਇਸ ਕਰਕੇ ਮਾਂ ਦਿਲੋਂ ਦਿਲ ਡਰੀ ਜਾ ਰਹੀ ਹੈ, ਪਰ ਸਭ ਕੁਝ ਭੁਲਾਉਂਦਿਆਂ ਹੋਇਆਂ ਨਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਪਹੁੰਚ ਕੇ ਬੇਨਤੀ ਕੀਤੀ ਭਾਈ ਮਨੀ ਸਿੰਘ ਨੂੰ ਕਿ ਇਵੇਂ ਕਰਕੇ ਮਾਤਾ ਸੁੰਦਰੀ ਜੀ ਨੇ ਸਾਨੂੰ ਭੇਜਿਆ ਹੈ, ਮਾਤਾ ਸੁੰਦਰ ਕੌਰ ਜੀ ਨੇ, ਅਸੀਂ ਇੱਥੇ ਸੇਵਾ ਕਰਨਾ ਚਾਹੁੰਦੇ ਹਾਂ ਕੀਰਤਨ ਦੀ। ਕਹਿੰਦੇ ਦੀਵਾਨ ਸਜਿਆ, ਆਸਾ ਜੀ ਕੀ ਵਾਰ ਦਾ ਕੀਰਤਨ ਪੁੱਤਰ ਤੇ ਮਾਂ ਨੇ ਕੀਤਾ। ਸਾਰੀ ਸੰਗਤ ਇੰਨੇ ਆਨੰਦ ਪਿਆਰ ਵਿੱਚ ਭਿੱਜ ਗਈ, ਝੂਮ ਉੱਠੀ ਸਾਰੀ ਸੰਗਤ। ਉਸ ਸਮੇਂ ਖਾਲਸਾ ਫੌਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਆਈ ਤੇ ਸਰੋਵਰ ਦੀਆਂ ਪ੍ਰਕਰਮਾਂ ਦੇ ਦੁਆਲੇ ਬਹਿ ਗਈ। ਜਦੋਂ ਕੀਰਤਨ ਹੋ ਰਿਹਾ ਹੈ, ਉਸ ਆਵਾਜ਼ ਨੇ ਇੱਕ ਇੱਕ ਹਿਰਦਿਆਂ ਨੂੰ ਬੰਨ੍ਹ ਕੇ ਰੱਖ ਦਿੱਤਾ। ਜਿੱਥੇ ਕਿਸੇ ਨੇ ਸ਼ਬਦ ਸੁਣਿਆ, ਉਹ ਉੱਥੇ ਹੀ ਬਹਿ ਗਿਆ, ਗੋਡੇ ਟੇਕ ਉੱਥੇ ਹੀ ਚੌਂਕੜਾ ਮਾਰ ਕੇ ਬਹਿ ਗਿਆ। ਇਤਨਾ ਆਨੰਦ ਬੱਝਾ ਕੀਰਤਨ ਕਰਦੇ ਹੋਇਆਂ, ਸੁਰਤ ਜੁੜੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ। ਐਸੀ ਕਿਰਪਾ ਬਖਸ਼ਿਸ਼ ਹੋਈ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਕਿ ਨੇਤਰ ਭਰ ਆਏ ਮਾਂ ਦੇ। ਅਰਦਾਸ ਕਰਦੀ ਹੈ, ਹੇ ਦਾਤਿਆ, ਮੇਰੇ ਪੁੱਤਰ ਨੂੰ ਤੇਰੇ ਘਰ ਦੇ ਵਿੱਚ ਸੇਵਾ ਮਿਲ ਜਾਵੇ, ਇਤਨਾ ਮਾਣ ਬਖਸ਼ੀ, ਮੈਂ ਤੇਰੇ ਦਰ ਤੇ ਝੋਲੀ ਅੱਡ ਰਹੀ ਹਾਂ। ਕੀਰਤਨ ਦੀ ਸਮਾਪਤੀ ਕਰ ਜਦੋਂ ਮਾਂ ਪੁੱਤਰ ਬਾਹਰ ਜਾ ਰਹੇ ਨੇ ਦਰਬਾਰ ਸਾਹਿਬ ਤੋਂ, ਤਾਂ ਰਸਤੇ ਦੇ ਵਿੱਚ ਨਵਾਬ ਕਪੂਰ ਸਿੰਘ ਜੀ ਆਉਂਦੇ ਨੇ। ਉਹਨਾਂ ਆ ਕੇ ਇਸ ਬੱਚੇ ਨੂੰ ਬੜੇ ਧਿਆਨ ਨਾਲ ਤੱਕਿਆ ਤੇ ਮਾਂ ਨੂੰ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਗਜਾਈ ਨਾ, ਮਾਂ ਹਲੇ ਕੁਝ ਬੋਲੇ ਇਹ ਤੋਂ ਪਹਿਲਾਂ ਹੀ ਨਵਾਬ ਕਪੂਰ ਸਿੰਘ ਉਹਨਾਂ ਬੇਨਤੀ ਕੀਤੀ, ਮਾਂ ਨੂੰ ਆਖਿਆ ਹੱਥ ਜੋੜ, ਹੇ ਭੈਣ, ਤੇਰੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ, ਤੁਸੀਂ ਪ੍ਰਵਾਨ ਕਰਨੀ। ਆਖਣ ਲੱਗੀ, ਮਾਂ ਹੁਕਮ ਕਰੋ ਜੀ। ਕਹਿਣ ਲੱਗੇ, ਇਹ ਤੁਹਾਡਾ ਪੁੱਤ ਕਿੱਡਾ ਸੁਭਾਗਾ ਏ, ਕਿੰਨੀ ਵੱਡੀ ਰਹਿਮਤ ਹੈ ਸਤਿਗੁਰਾਂ ਦੀ ਇਸ ਬੱਚੇ ਦੇ ਉੱਤੇ, ਕਿੰਨਾ ਭਿੱਜ ਕੇ ਰਸ ਭਿੰਨਾ ਕੀਰਤਨ ਇਹਨਾਂ ਕੀਤਾ ਹੈ। ਮੇਰਾ ਦਿਲ ਚਾਹੁੰਦਾ ਹੈ ਕਿ ਇਹ ਬਾਲਕ ਖਾਲਸਾ ਫੌਜ ਵਿੱਚ ਭਰਤੀ ਹੋਵੇ। ਮਾਂ ਦੀਆਂ ਅੱਖਾਂ ਭਰ ਆਈਆਂ, ਸਿਰ ਝੁਕ ਗਿਆ ਤੇ ਰਸਨਾ ਤੋਂ ਸ਼ਬਦ ਆਉਂਦਾ ਹੈ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ।
ਮੈਂ ਝੋਲੀ ਅੱਡ ਤੇਰੇ ਦਰ ਦੇ ਉੱਤੇ ਬੇਨਤੀ ਕਰਦੀ ਸਾਂ ਕਿ ਮੇਰਾ ਪੁੱਤਰ ਬੱਚਾ ਹੈ, ਨਿੱਕੜਾ ਹੈ ਹਲੇ, ਖੌਰੇ ਇਹਨੂੰ ਭਰਤੀ ਕਰਨ ਜਾਂ ਨਾ ਕਰਨ, ਪਰ ਤੂੰ ਬੜਾ ਦਾਨਾ ਹੈ, ਤੂੰ ਬੜਾ ਦਾਤਾ ਹੈ, ਤੂੰ ਤਰੁੱਠਿਆ ਏ, ਕਿਰਪਾ ਹੋਈ ਹੈ ਤੇਰੀ ਦਾਤਿਆ, ਮੇਰੇ ਮੇਰੀਆਂ ਅਰਦਾਸਾਂ ਤੂੰ ਪ੍ਰਵਾਨ ਕਰ ਲਈਆਂ ਨੇ। ਸੌ ਸੌ ਵਾਰ ਸਿਰ ਝੁਕਾਉਂਦੀ ਮਾਂ ਸ਼ੁਕਰਾਨਾ ਕਰਦੀ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਦਾਤਿਆ ਕਿਤਨੀ ਵੱਡੀ ਕਿਰਪਾ ਹੈ ਤੇਰੇ ਦਰ ਦੇ ਉੱਤੇ। ਮੈਂ ਅੰਦਰੋਂ ਮਨਸਾ ਧਾਰ ਕੇ ਆਈ ਸਾਂ ਕਿ ਮੇਰਾ ਪੁੱਤਰ ਖਾਲਸਾ ਫੌਜ ਵਿੱਚ ਭਰਤੀ ਹੋ ਜਾਵੇ, ਕਿਤੇ ਨਿੱਕੜੀ ਉਮਰ ਜਾਣ ਇਹਨੂੰ ਮਨਾ ਨਾ ਕਰ ਦੇਵਣ, ਮੇਰਾ ਮਨ ਨਾ ਟੁੱਟ ਜਾਵੇ। ਪਰ ਹੇ ਦਾਤਿਆ, ਤੂੰ ਸਰਬ ਕਲਾ ਸਮਰੱਥ ਹੈ, ਤੂੰ ਅੰਦਰ ਦੀਆਂ ਜਾਣਨ ਵਾਲਾ ਹੈ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ।
ਧੂਰੇ।
ਆਖਿਆ, ਹੇ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ, ਤੁਸੀਂ ਤਰੁੱਠੇ ਹੋ, ਕਿਰਪਾ ਕੀਤੀ ਹੈ, ਏਡਾ ਮਾਣ ਅੱਜ ਬਖਸ਼ਿਆ ਮੈਨੂੰ ਤੁਸੀਂ। ਮਹਾਰਾਜ ਤੁਹਾਡਾ ਕੋਟਾਨ ਕੋਟ ਸ਼ੁਕਰ ਹੈ। ਕਹਿੰਦੇ ਇਹ ਅਰਦਾਸ ਪ੍ਰਵਾਨ ਹੋਈ ਮਾਂ ਦੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਆਪਣੀ ਖਾਲਸਾ ਫੌਜ ਵਿੱਚ ਭਰਤੀ ਕਰ ਲਿਆ ਗਿਆ। ਕਹਿੰਦੇ ਇਹ ਬਾਲਕ ਸੀ, ਇਹਨਾਂ ਨੂੰ ਘੋੜਿਆਂ ਨੂੰ ਪੱਠੇ ਪਾਉਣ ਦੀ ਸੇਵਾ ਸੌਂਪੀ ਗਈ। ਸਾਰੇ ਜਥੇ ਦੇ ਵਿੱਚ ਇਹ ਸਭ ਤੋਂ ਛੋਟੀ ਉਮਰ ਦੇ ਸਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਜਦੋਂ ਬੋਲਦੇ ਸਨ ਤਾਂ ਹਮਕੋ ਤੁਮਕੋ ਕਹਿ ਕੇ ਬੋਲਦੇ ਸਨ ਤੇ ਸਾਰਿਆਂ ਇਹਨਾਂ ਦਾ ਮਜ਼ਾਕ ਉਡਾਉਣਾ, ਹਮਕੋ ਤੁਮਕੋ ਕਹਿ ਕਹਿ ਕੇ ਮਜ਼ਾਕ ਉਡਾਉਣਾ ਜਥੇ ਦੇ ਸਿੰਘਾਂ। ਇੱਕ ਦਿਨ ਨਾ ਅੱਖਾਂ ਭਰ ਲਈਆਂ, ਮਨ ਭਰ ਲਿਆ, ਜਾ ਨਵਾਬ ਕਪੂਰ ਸਿੰਘ ਨੂੰ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਮੈਂ ਆਪਣੇ ਘਰ ਜਾਣਾ ਹੈ, ਮੇਰਾ ਇੱਥੇ ਹੁਣ ਜੀ ਨਹੀਂ ਲੱਗਦਾ। ਕਹਿਣ ਲੱਗੇ, ਪੁੱਤ ਕੀ ਗੱਲ ਹੋਈ, ਕਿਉਂ ਅੱਖਾਂ ਭਰੀਆਂ ਨੇ, ਤੈਨੂੰ ਕਿਸੇ ਨੇ ਘੂਰਿਆ ਏ, ਕਿਸੇ ਨੇ ਕੁਝ ਆਖਿਆ ਹੈ ਜਾਂ ਕਿਸੇ ਗੱਲ ਦੀ ਕੋਈ ਕਮੀ ਹੈ? ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗੇ, ਬਾਬਾ ਜੀ ਇਹ ਤੁਹਾਡੇ ਜਿਹੜੇ ਜਥੇ ਦੇ ਸਿੰਘ ਨੇ ਨਾ, ਇਹ ਮੈਨੂੰ ਹਮਕੋ ਤੁਮਕੋ ਕਹਿ ਕਹਿ ਕੇ ਛੇੜਦੇ ਨੇ, ਮੈਨੂੰ ਇਹ ਸੁਣ ਕੇ ਬੜਾ ਬੁਰਾ ਲੱਗਦਾ ਏ ਕਿ ਇਹ ਮੇਰਾ ਮਜ਼ਾਕ ਉਡਾ ਰਹੇ ਨੇ। ਤਦੋਂ ਆਪਣੀ ਗੋਦ ਵਿੱਚ ਬਿਠਾ ਨਵਾਬ ਕਪੂਰ ਸਿੰਘ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਇੱਕ ਗੱਲ ਆਖੀ, ਪੁੱਤਰਾ ਆਹ ਜੋ ਨਵਾਬੀ ਹੈ ਨਾ, ਇਹ ਖਾਲਸੇ ਪੰਥ ਨੇ ਮੇਰੀ ਝੋਲੀ ਵਿੱਚ ਪਾਈ ਹੈ। ਜਿਸ ਦਿਨ ਇਹ ਪੰਥ ਦੀ ਕਿਰਪਾ ਹੁੰਦੀ ਹੈ, ਤਰੁੱਠਦਾ ਹੈ ਪੰਥ। ਜਦੋਂ ਖਾਲਸਾ ਜੀ ਤਰੁੱਠਦੇ ਨੇ, ਤਖਤੋਂ ਤਾਜ ਝੋਲੀਆਂ ਵਿੱਚ ਪਾ ਦਿੱਤੇ ਜਾਂਦੇ ਨੇ। ਵੇਖ ਪੁੱਤਰਾ, ਇਹ ਨਵਾਬੀ ਮੈਨੂੰ ਸੇਵਾ ਦੇ ਬਲ ਬੁੱਤੇ ਉੱਤੇ ਖਾਲਸਾ ਪੰਥ ਨੇ ਮੇਰੀ ਝੋਲੀ ਵਿੱਚ ਪਾਈ ਹੈ। ਇਸ ਕਰਕੇ ਕਦੀ ਵੀ ਇਹਨਾਂ ਦਾ ਬੁਰਾ ਨਹੀਂ ਮਨਾਉਣਾ। ਤੂੰ ਕੇਵਲ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜਿਆ, ਘੋੜਿਆਂ ਨੂੰ ਕੱਖ ਪਾਉਣੇ ਨੇ, ਖਰਖਰਾ ਫੇਰਨਾ ਹੈ, ਲਿੱਦ ਚੁੱਕਣੀ ਹੈ, ਲੰਗਰ ਵਿੱਚ ਸੇਵਾ ਕਰਨੀ ਹੈ। ਜਿੱਥੇ ਵੀ ਤੈਨੂੰ ਸੇਵਾ ਮਿਲੇ, ਜਦੋਂ ਕੋਈ ਤੈਨੂੰ ਹਮਕੋ ਤੁਮਕੋ ਆਖੇ ਨਾ, ਤੂੰ ਅੱਗੋਂ ਸਤਿਕਾਰ ਨਾਲ ਸਿਰ ਝੁਕਾ ਦਿਆ ਕਰੀਂ ਤੇ ਅੰਦਰੋਂ ਸ਼ੁਕਰ ਕਰਿਆ ਕਰੀਂ, ਧੰਨ ਗੁਰੂ ਰਾਮਦਾਸ ਹੈ ਮਹਾਰਾਜ, ਧੰਨ ਗੁਰੂ ਰਾਮਦਾਸ ਹੈ ਮਹਾਰਾਜ, ਤੁਹਾਡੀ ਅਪਾਰ ਕਿਰਪਾ ਹੈ ਕਿ ਏਡੀ ਵੱਡੀ ਫੌਜ ਵਿੱਚ ਮੈਨੂੰ ਵੀ ਤੁਸੀਂ ਥਾਂ ਬਖਸ਼ੀ। ਉਸ ਦਿਨ ਤੋਂ ਮਨ ਐਸਾ ਪਰਚ ਗਿਆ, ਸੇਵਾ ਕਰਦਿਆਂ ਕਰਦਿਆਂ ਐਸੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਗਏ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਕਹਿੰਦੇ ਐਸੀਆਂ ਕਿਰਪਾ ਹੋਈਆਂ ਇਹਨਾਂ ਦੇ ਉੱਤੇ, ਇਹਨਾਂ ਨੂੰ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਸੀ, ਜਿਨ੍ਹਾਂ ਦਾ ਕੀਤਾ ਹੋਇਆ ਫੈਸਲਾ ਕਦੀ ਗਲਤ ਨਹੀਂ ਸੀ ਜਾਂਦਾ। ਐਸੀ ਕਿਰਪਾ ਹੋਈ ਸਤ ਸੰਗਤ ਵਿੱਚ ਸੇਵਾ ਕਰਦਿਆਂ ਕਰਦਿਆਂ, ਖਾਲਸਾ ਪੰਥ ਵਿੱਚ ਸੇਵਾ ਕਰਦਿਆਂ ਕਰਦਿਆਂ।